ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Punjabi Awaz khaniyan ਤੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਕਹਾਣੀਆਂ ਬੇਹੱਦ ਪਸੰਦ ਆ ਰਹੀਆਂ ਹੋਣਗੀਆਂ ਤੇ ਅੱਜ ਦੀ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਜੀ। ਉਹ ਕਈ ਦਿਨਾਂ ਪਿੱਛੋਂ ਅੱਜ ਪੱਬ ਵਿੱਚ ਮਿਲੇ ਸਨ। ਪਹਿਲਾਂ ਵਰਗੀਆਂ ਗੱਲਾਂ ਨਹੀਂ ਸਨ ਅੱਜ ਕੱਲ੍ਹ। ਕੁਝ ਸਾਲ ਪਹਿਲਾਂ ਤਾਂ ਆਮ ਲੋਕੀ ਅਕਸਰ ਹੀ ਹਰ ਸ਼ਾਮ ਪੱਬਾਂ ਵਿੱਚ ਬਿਤਾਇਆ ਕਰਦੇ ਸਨ। ਉਹਨਾਂ ਦੀ ਢਾਣੀ ਦੇ ਕਈ ਮਿੱਤਰ ਇੰਜ ਹੀ ਕਰਿਆ ਕਰਦੇ। ਪਰ ਹੁਣ ਹਾਲਾਤ ਬਦਲ ਗਏ ਸਨ, ਸਮੇਂ ਬਦਲ ਗਏ ਸਨ, ਸਹਿਜ ਸੁਆਦ ਵੀ ਬਦਲ ਗਏ ਸਨ। ਪਰਿਵਾਰਕ ਜ਼ਿੰਮੇਵਾਰੀਆਂ ਵੱਧ ਗਈਆਂ ਸੀ। ਅੱਜ ਉਹ ਕਿੰਨੀ ਦੇਰ ਪਿੱਛੋਂ ਇਸ ਪੱਬ ਵਿੱਚ ਮਿਲੇ ਸੀ। ਮਿਲਣਾ ਨਹੀਂ ਸੀ ਹੋਣਾ ਜੇ ਤੇਜਾ ਸਾਰਿਆਂ ਨੂੰ ਇਕੱਠਾ ਨਾ ਕਰਦਾ। ਉਸ ਨੇ ਚਾਰ ਪੰਜ ਮਿੱਤਰਾਂ ਨੂੰ ਫੋਨ ਤੇ ਕਿਹਾ ਕਿ ਮੇਰਾ ਭਤੀਜਾ ਆ ਰਿਹਾ ਜਰਮਨੀ ਤੋਂ, ਉਹਨੂੰ ਪੱਬ ਦਿਖਾਉਣੇ ਨੇ ਇੱਥੋਂ ਦੇ, ਕੋਈ ਢੰਗ ਤਰੀਕਾ ਵੀ ਸੋਚਣਾ ਉਹਨੂੰ ਇੱਥੇ ਟਿਕਾਉਣ ਦਾ। ਉਂਝ ਜਰਮਨੀ ਵਿੱਚ ਤਾਂ ਪੱਕਾ ਹੋ ਗਿਆ, ਪਰ ਇੰਗਲੈਂਡ ਦੀਆਂ ਗੱਲਾਂ ਹੋਰ ਨੇ ਯਾਰ, ਨਾਲੇ ਆਪਣੇ ਪਰਿਵਾਰ ਵਿੱਚ ਆਜੂ। ਫਿਰ ਉਸ ਨੇ ਕਿਹਾ, ਚਲੋ ਭਤੀਜੇ ਦਾ ਤਾਂ ਬਹਾਨਾ ਹੀ ਸਮਝੋ। ਥੋੜ੍ਹਾ ਜਿਹਾ ਨੈਸਟਰੋਲੋਜਿਕ ਫੀਲ ਕਰ ਰਿਹਾ ਹਾਂ, ਮਿਲਾਂਗੇ ਤਾਂ ਪੁਰਾਣੇ ਸਮਿਆਂ ਦੀਆਂ ਗੱਲਾਂ ਕਰ ਲਵਾਂਗੇ, ਦੁੱਖ ਦਰਦ ਫਰੋਲ ਲਵਾਂਗੇ। ਜ਼ਿੰਦਗੀ ਤਾਂ ਸੌਰੀ ਵਾਹੋ ਦਾਹੀ ਭੱਜੀ ਜਾ ਰਹੀ ਆ। ਬੰਦੇ ਸੁਸਰੀਆਂ ਵਾਂਗ ਸੋਈ ਜਾਂਦੇ ਨੇ ਤੇ ਉਹਨਾਂ ਦੀਆਂ ਯਾਦਾਂ ਜ਼ਿੰਦਗੀ ਦੇ ਰੇਗਿਸਤਾਨ ਚੋਂ ਲੰਘਦੀ ਹਨੇਰੀ ਵਾਂਗ ਬਾਹੋਂ ਹੀ ਮੀਟ ਰਹੀਆਂ ਨੇ। ਖਾ ਲਈ ਸਾਡੀ ਜਵਾਨੀ ਇਸ ਵਲਾਇਤ ਨੇ। ਤੇਜਾ ਤੇ ਅਜੇ ਪੱਬ ਵਿੱਚ ਆਇਆ ਹੀ ਨਹੀਂ ਸੀ। ਸ਼ਰਮਾ, ਸੁਰਿੰਦਰ, ਦੇਬੀ ਇੱਕ ਟੇਬਲ ਦੇ ਦੁਆਲੇ ਬੀਅਰ ਦੀਆਂ ਚੁਸਕੀਆਂ ਲੈ ਰਹੇ ਸਨ। ਤੇਜੇ ਬਾਰੇ ਗੱਲਾਂ ਕਰ ਰਹੇ ਸਨ। ਸ਼ਰਮੇ ਨੇ ਹੱਸ ਕੇ ਕਿਹਾ, ਕਹਿੰਦਾ ਜਵਾਨੀ ਖਾ ਲਈ ਵਲਾਇਤ ਨੇ, ਨਾ ਜੇ ਇੰਡੀਆ ਹੁੰਦਾ ਤਾਂ ਇਹਦੀ ਜਵਾਨੀ ਜਿਵੇਂ ਕਾਇਮ ਹੀ ਰਹਿਣੀ ਸੀ। ਉੱਥੇ ਤਾਂ ਬੰਦਾ ਚਾਲੀ ਨੂੰ ਢੁੱਕਦਿਆਂ ਹੀ ਬੁੱਢਾ ਹੋ ਜਾਂਦਾ, ਰੁਲ ਜਾਂਦੇ ਗਲੀ ਦੇ ਕੱਖਾਂ ਵਾਂਗ। ਨਾਲੇ ਜਵਾਨੀ ਗਵਾਉਣ ਲਈ ਭਤੀਜੇ ਨੂੰ ਵੀ ਇੱਥੇ ਹੀ ਸੈਟਲ ਕਰਨ ਬਾਰੇ ਸੋਚ ਰਿਹਾ। ਸਾਲੀ ਪੱਕੀ ਹਿਪੋਕ੍ਰੇਸੀ ਨਹੀਂ ਤਾਂ ਹੋਰ ਕੀ ਹੈ ਇਹ? ਦੇਬੀ ਨੇ ਬੀਅਰ ਦੀਆਂ ਵੱਡੀਆਂ ਵੱਡੀਆਂ ਘੁੱਟਾਂ ਭਰਦੇ ਕਿਹਾ। ਉਹਨੂੰ ਕੋਈ ਕਮਲੇ ਨੂੰ ਪੁੱਛੇ ਬਈ ਜਵਾਨੀ ਵਲਾਇਤ ਨੇ ਖਾਧੀ ਆ ਕਿ ਸਮੇਂ ਨੇ ਖਾਧੀ ਆ? ਸਮਾਂ ਤਾਂ ਲਿਤਾੜੀ ਜਾਂਦਾ ਹਰ ਸਾਹ ਨੂੰ, ਸਾਹ ਨਹੀਂ ਲੈਂਦਾ, ਬਸ ਰਗੜੀ ਤੁਰੀ ਫਿਰੇ ਜਾਂਦਾ। ਕਿੰਨੇ ਬੰਦੇ ਤੁਰ ਗਏ ਦੇਖਦਿਆਂ ਦੇਖਦਿਆਂ, ਜਿਹੜੇ ਹਿੱਕ ਥਾਪੜ ਕੇ ਕਹਿੰਦੇ ਹੁੰਦੇ ਸੀ ਕਿ ਪੌਂਡ ਜੋੜ ਜੋੜ ਕੇ ਅੰਬਾਰ ਲਾ ਦੇਣੇ ਨੇ।
ਉਹ ਰਿਟਾਇਰਮੈਂਟ ਦੀ ਪੈਨਸ਼ਨ ਲੈਣ ਤੋਂ ਵੀ ਪਹਿਲਾਂ ਤੁਰਦੇ ਬਣੇ। ਜਿਹੜੇ ਕਹਿੰਦੇ ਸੀ ਦਿੱਲੀ ਤੇ ਲੁਧਿਆਣੇ 'ਚ ਕੋਠੀਆਂ ਪਾ ਕੇ ਰਹਿਣਾ, ਉਹਨਾਂ ਦੀਆਂ ਉੱਥੋਂ ਦੀਆਂ ਕੋਠੀਆਂ 'ਚ ਕਬੂਤਰ ਬਿੱਠਾ ਕਰੀ ਫਿਰਦੇ ਨੇ। ਕੱਲ੍ਹ ਦਾ ਕੀ ਭਰੋਸਾ ਬਈ, ਜਿਹੜੇ ਪਲ ਜੀਅ ਲਏ ਉਹ ਜ਼ਿੰਦਗੀ ਆ ਬੱਸ, ਬਾਕੀ ਸਭ ਤਾਂ ਬਕਵਾਸ ਆ। ਦੇਬੀ ਨੇ ਸੌ ਦੀ ਇੱਕ ਸੁਣਾ ਦਿੱਤੀ। ਆਹ ਗਲਾਸ ਤਾਂ ਤੈਥੋਂ ਮਸੀਂ ਇੱਕ ਪੀ ਹੁੰਦਾ ਬੀਅਰ ਦਾ, ਲੱਗਾ ਏ ਜ਼ਿੰਦਗੀ ਦੀ ਕੁਆਲਿਟੀ ਦੱਸਣ। ਖਾਲੀ ਕਰ, ਹੋਰ ਲਿਆਵਾਂ। ਸ਼ਰਮੇ ਨੇ ਆਪਣੇ ਗਲਾਸ 'ਚੋਂ ਆਖ਼ਰੀ ਘੁੱਟ ਭਰਦਿਆਂ ਤੇਅ ਨਾਲ ਕਿਹਾ। ਅਜੇ ਸ਼ਰਮਾ ਉੱਠਣ ਹੀ ਲੱਗਾ ਸੀ ਕਿ ਤੇਜਾ ਵੀ ਆ ਗਿਆ। ਸਭ ਨੂੰ ਜੱਫੀਆਂ ਪਾ-ਪਾ ਕੇ ਮਿਲਿਆ। ਪੁਰਾਣੇ ਦੋਸਤਾਂ ਨੂੰ ਦੇਖ ਕੇ ਉਹਦੀਆਂ ਵਾਛਾਂ ਖਿੜ ਗਈਆਂ ਸੀ। ਉਸ ਨਾਲ ਉਹਦਾ ਭਤੀਜਾ ਨਵਤੇਜ ਵੀ ਸੀ। ਲੰਮ-ਸਲੰਮਾ, ਬਾਂਕਾ ਜੁਆਨ, ਸੋਹਣਾ ਸੁਨੱਖਾ ਗੱਭਰੂ, ਦੇਖਿਆਂ ਭੁੱਖ ਲਹਿੰਦੀ ਸੀ। ਕਾਲਾ ਸੂਟ, ਫੁੱਲਾਂ ਵਾਲੀ ਟਾਈ, ਲਿਸ਼ਕਦੇ ਬੂਟ, ਘੁੰਗਰਾਲੇ ਵਾਲ, ਉਹ ਕੋਈ ਰਾਜਕੁਮਾਰ ਲੱਗ ਰਿਹਾ ਸੀ। ਕੁਝ ਦੇਰ ਤਾਂ ਸ਼ਰਮਾ, ਸੁਰਿੰਦਰ, ਦੇਬੀ ਉਸ ਨੂੰ ਦੇਖ ਕੇ ਦੰਗ ਹੀ ਰਹਿ ਗਏ। ਉਹ ਆਪਣੇ ਸਮਿਆਂ ਨੂੰ ਯਾਦ ਕਰਨ ਲੱਗ ਪਈ। "ਬਈ ਜਵਾਨਾ, ਸੁਣਾ ਕੀ ਹਾਲ ਆ?" ਸ਼ਰਮੇ ਨੇ ਨਬੀ ਨਾਲ ਹੱਥ ਮਿਲਾਉਂਦਿਆਂ ਤੇ ਉਹਨੂੰ ਜੱਫੀ ਪਾਉਂਦਿਆਂ ਕਿਹਾ। "ਕੀ ਪੀਏਂਗਾ, ਪਹਿਲਾਂ ਇਹ ਦੱਸ?" ਸ਼ਰਮੇ ਦੀ ਗੱਲ ਦਾ ਜਵਾਬ ਉਸ ਨੇ ਹਲੇ ਦਿੱਤਾ ਹੀ ਨਹੀਂ ਸੀ ਕਿ ਤੇਜੇ ਨੇ ਨਾਲ ਆਈ ਇੱਕ ਖੂਬਸੂਰਤ, ਕੱਕਿਆਂ ਵਾਲਾਂ ਵਾਲੀ ਗੋਰੀ ਕੁੜੀ ਵੱਲ ਇਸ਼ਾਰਾ ਕਰਕੇ ਕਿਹਾ, "ਇਹਨੂੰ ਮਿਲੋ ਬਈ, ਇਹ ਹੈ ਗੋਲਡੀ। ਜਰਮਨ ਨਾਮ ਤਾਂ ਇਹਦਾ ਕੋਈ ਹੋਰ ਹੀ ਆ, ਪਰ ਇਹ ਗੋਲਡੀ ਕਹਾ ਕੇ ਬਹੁਤ ਖੁਸ਼ ਆ। ਅੰਗਰੇਜ਼ੀ ਨਹੀਂ ਆਉਂਦੀ ਇਹਨੂੰ, ਐਵੇਂ ਮਸਾਂ ਲਾਂਡੂਵਾਲ ਜਿੰਨੀ ਹੀ ਜਾਣਦੀ ਆ। ਜਿੱਦ ਕਰਕੇ ਨਾਲ ਹੀ ਆ ਗਈ, ਘਰ ਬੈਠੀ ਬੋਰ ਹੋ ਰਹੀ ਸੀ। ਨਬੀ ਬਿਨਾਂ ਤਾਂ ਇਹ ਪਲ ਵੀ ਨਹੀਂ ਰਹਿੰਦੀ, ਬੱਸ ਲਸੂੜੀ ਵਾਂਗ ਨਾਲ ਹੀ ਚਿੰਬੜੀ ਰਹਿੰਦੀ ਐ। ਸਹੁਰੇ ਦੀ ਗਰਲ ਫਰੈਂਡ ਆ ਇਹਦੀ। ਓਦਾਂ ਤਾਂ ਕਾਗਜ਼ਾਂ ਵਿੱਚ ਵਿਆਹ ਵੀ ਕਰਵਾਇਆ ਹੋਇਆ ਇਹਨਾਂ ਨੇ, ਤਦੇ ਤਾਂ ਪੱਕਾ ਹੋਇਆ ਜਰਮਨ ਵਿੱਚ। ਚੱਲ ਬੱਸ ਕਰ ਚਾਚਾ, ਨਬੀ ਨੇ ਖੁੱਲ੍ਹ ਕੇ ਹੱਸਦਿਆਂ ਕਿਹਾ, ਹੁਣ ਇੱਕੋ ਵੇਰ 'ਚ ਸਾਰੀ ਰਾਮਲੀਲਾ ਸੁਣਾ ਕੇ ਹੀ ਹਟੇਂਗਾ? ਪਹਿਲਾਂ ਹੋਰ ਗੱਲਾਂ ਬਾਤਾਂ ਤਾਂ ਕਰ ਲਈਏ। ਫਿਰ ਉਹਨੇ ਸ਼ਰਮੇ ਨੂੰ ਕਿਹਾ, ਅੰਕਲ ਜੀ, ਮੈਨੂੰ ਤੁਹਾਡੀ ਪਸੰਦ ਦੀ ਵੀ ਕੋਈ ਬਲੈਤੀ ਬੀਅਰ ਚਾਹੀਦੀ ਆ। ਤੇ ਗੋਲਡੀ ਲਈ ਵੀ ਕੀ ਲਿਆਵਾਂ? ਨਬੀ ਨੇ ਗੋਲਡੀ ਨੂੰ ਜਰਮਨ ਵਿੱਚ ਪੁੱਛਿਆ। ਇਹਨੂੰ ਔਰੰਜ ਜੂਸ ਲਿਆ ਕੇ ਦੇ ਦਿਓ। ਨਬੀ ਨੇ ਸ਼ਰਮੇ ਨੂੰ ਜਦੋਂ ਇਹ ਕਿਹਾ, ਉਹਦੇ ਬੋਲਣ ਤੋਂ ਪਹਿਲਾਂ ਹੀ ਦੇਬੀ ਬੋਲਿਆ, ਓਏ ਮੁੰਡਿਆ, ਹੋਸ਼ ਕਰ, ਅਸੀਂ ਵੀ ਗੋਰੀਆਂ ਨਾਲ ਦੋਸਤੀਆਂ ਗੰਢ ਕੇ ਵੇਖੀਆਂ ਨੇ। ਇਹ ਤਾਂ ਸਾਰੀਆਂ ਲੱਸੀ ਵਾਂਗ ਬੀਅਰ, ਵਾਈਨ, ਵਿਸਕੀ ਪੀਂਦੀਆਂ ਨੇ। ਕੋਈ ਚੰਗੀ ਚੀਜ਼ ਲੈ ਕੇ ਆਓ ਓਏ ਸ਼ਰਮਿਆ। ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਜੀ। ਨਬੀ ਨੇ ਕੁਰਸੀ 'ਤੇ ਬੈਠਦਿਆਂ ਆਪਣੇ ਨਾਲ ਹੀ ਘੁੱਟ ਕੇ ਗੋਲਡੀ ਨੂੰ ਬਿਠਾ ਲਿਆ ਤੇ ਕਿਹਾ, ਇਹ ਵੈਸੇ ਡਰਿੰਕ ਪਸੰਦ ਨਹੀਂ ਕਰਦੀ। ਪਾਰਟੀ ਵਗੈਰਾ 'ਚ ਵੱਧ ਤੋਂ ਵੱਧ ਵਾਈਨ ਦਾ ਇੱਕ ਅੱਧਾ ਗਲਾਸ ਹੀ ਲੈ ਲੈਂਦੀ ਆ। ਅੱਜ ਤਾਂ ਇਹ ਵਾਈਨ ਲਈ ਵੀ ਨਹੀਂ ਮੰਨੀ। ਕੁੜੀ ਨਬੀ ਦੇ ਬਿਲਕੁਲ ਕੋਲ ਹੋ ਕੇ ਬੈਠ ਗਈ। ਗੋਰਾ ਗੁੰਦਵਾਂ ਸਰੀਰ ਨੀਲੇ ਰੰਗ ਦੇ ਕੱਪੜਿਆਂ ਵਿੱਚ ਸੋਹਣੀ ਦਿਖ ਰਹੀ ਸੀ। ਪਹਿਲਾਂ ਦੇ ਬੈਠੇ ਪਿਆਕੜਾਂ ਦੇ ਕੰਨ ਖੜ੍ਹੇ ਹੋ ਗਏ। ਬਹੁਤਿਆਂ ਦੀਆਂ ਨਜ਼ਰਾਂ ਤਾਂ ਏਸੇ ਮੁਟਿਆਰ ਵੱਲ ਸਨ। ਹੈਰਾਨੀ ਦੀ ਗੱਲ ਇਹ ਕਿ ਗੋਰੇ ਰੰਗ ਦੇ ਸਮੁੰਦਰ 'ਚ ਤਰਦਿਆਂ ਹੋਇਆਂ ਵੀ ਇਸ ਗੋਰੀ ਕੁੜੀ ਨੂੰ ਦੇਖ ਕੇ ਦੇਸੀਆਂ ਦਾ ਇਹ ਹਾਲ ਹੋ ਰਿਹਾ। ਗੋਰਾ ਮਾਸ ਪਤਾ ਨਹੀਂ ਆਪਣੇ ਵਿੱਚ ਕੀ ਤਲਸਮੀ ਸ਼ਕਤੀ ਲਈ ਬੈਠਾ ਸੀ, ਦੇਸੀਆਂ ਦੀ ਤਾਂ ਭਾਅ ਦੀ ਬਣ ਰਹੀ ਸੀ। ਸ਼ਰਮਾ ਸਭ ਲਈ ਡਰਿੰਕ ਲੈ ਆਇਆ ਤੇ ਕਰਾਰੇ ਕਬਾਬਾਂ ਦਾ ਆਰਡਰ ਵੀ ਦੇ ਆਇਆ। ਦੇਬੀ, ਸ਼ਰਮੇ ਤੇ ਸੁਰਿੰਦਰ ਨੂੰ ਕੁਝ ਦੇਰ ਤੱਕ ਕੋਈ ਗੱਲ ਹੀ ਨਾ ਸੁੱਝੀ ਤੇ ਤੇਜੇ ਨੇ ਹੱਸ ਕੇ ਕਿਹਾ, "ਓ ਯਾਰੋ, ਕੀ ਸੁੰਘ ਗਿਆ ਤੁਹਾਨੂੰ ਸਾਰਿਆਂ ਨੂੰ? ਜਨਾਨੀ ਹੀ ਐ, ਬੱਸ ਚੰਮ ਹੀ ਗੋਰਾ।" "ਓ ਨਹੀਂ ਯਾਰ, ਇਹਦਾ ਤਾਂ ਸਭ ਕੁਝ ਵੱਖਰਾ ਲੱਗਦਾ।" ਸੁਰਿੰਦਰ ਨੇ ਕਿਹਾ, "ਸਦਕੇ ਬਈ ਭਤੀਜ, ਇਸ਼ਕ ਕਰੇ ਤਾਂ ਬੰਦਾ ਸੋਹਣੀ ਜਨਾਨੀ ਨਾਲ ਕਰੇ, ਨਹੀਂ ਤਾਂ ਵਿਆਹ ਕਰਾ ਕੇ ਨਿਆਣੇ ਜਮਾਵੇ ਤੇ ਕੁੱਲ ਨੂੰ ਅੱਗੇ ਵਧਾਵੇ। ਇਹੋ ਜਿਹੀ ਜਨਾਨੀ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਆ।" "ਤੁਸੀਂ ਤਾਂ ਸ਼ਰਮਿੰਦਾ ਕਰ ਰਹੇ ਹੋ ਅੰਕਲ ਸਾਨੂੰ, ਇਹੋ ਜਿਹੀਆਂ ਗੱਲਾਂ ਲੈ ਕੇ ਬੈਠ ਗਏ।" ਨਬੀ ਦਾ ਮੂੰਹ ਸ਼ਰਮ ਨਾਲ ਲਾਲ ਹੋ ਰਿਹਾ ਸੀ। ਥੋੜ੍ਹੀ ਹੋਰ ਗੱਲਬਾਤ ਕਰਨ ਮਗਰੋਂ ਨਬੀ ਗੋਲਡੀ ਨੂੰ ਲੈ ਕੇ ਨਾਲ ਦੇ ਟੇਬਲ 'ਤੇ ਬੈਠ ਗਿਆ। ਉਹ ਜਰਮਨ ਵਿੱਚ ਗੱਲਾਂ-ਬਾਤਾਂ ਕਰ ਰਹੇ ਸਨ, ਪਰ ਇੱਧਰ ਸਾਰਿਆਂ ਦਾ ਧਿਆਨ ਉਹਨਾਂ ਵੱਲ ਹੀ ਸੀ ਕਿ ਕੁੜੀ ਪੰਜਾਬੀ ਮੁੰਡੇ ਨਾਲ ਕਲੋਲ ਕਰਦੀ ਉਹਨਾਂ ਦੇ ਮਨਾਂ ਵਿੱਚ ਬਰਛੀ ਵਾਂਗ ਖੁੱਭ ਰਹੀ ਸੀ। "ਓ ਤੇਜਿਆ, ਸਾਨੂੰ ਤੂੰ ਕਹਿੰਦਾ ਏਂ ਕਿ ਭਤੀਜੇ ਲਈ ਕੁੜੀ ਚਾਹੀਦੀ ਐ ਤੇ ਨਾਲੇ ਕਹਿਨਾ ਇਹ ਜਰਮਨ ਕੁੜੀ ਨਾਲ ਵਿਆਹ ਕਰਾਈ ਬੈਠਾ।" ਸੁਰਿੰਦਰ ਨੇ ਕਿਹਾ, "ਗੋਰੇ ਮਾਸ ਨੂੰ ਮੂੰਹ ਮਾਰਨ ਵਾਲਾ ਹੁਣ ਦੇਸੀ ਮਾਸ ਵੱਲ ਦੇਖ ਕੇ ਤਾਂ ਨੱਕ ਮੂੰਹ ਵੱਟੂ।" ਸ਼ਰਮੇ ਨੇ ਟਿਕਾ ਕੇ ਕਿਹਾ, "ਛੱਡੋ ਯਾਰ ਮਜ਼ਾਕ।" ਤੇਜੇ ਨੇ ਬੀਅਰ ਦਾ ਘੁੱਟ ਭਰਦਿਆਂ ਕਿਹਾ, "ਤੁਸੀਂ ਅਸੀਂ ਕਿਹੜਾ ਗੋਰਾ ਮਾਸ ਨਹੀਂ ਦੇਖਿਆ? ਇਹ ਤਾਂ ਚਾਰ ਦਿਨਾਂ ਦਾ ਖੇਲ ਹੁੰਦਾ ਬਈ। ਦੇਸੀ ਜਨਾਨੀਆਂ ਦੇਸੀ ਹੀ ਹੁੰਦੀਆਂ ਨੇ, ਘਰ-ਬਾਰ ਸਾਂਭਣ ਵਾਲੀਆਂ। ਗੋਰੀਆਂ ਤਾਂ ਰਤਾ ਕੋਈ ਤਿੜਫਿੜ ਪਿੱਛੋਂ ਬੰਦੇ ਨੂੰ ਠੱਕ ਆਫ ਕਹਿ ਦਿੰਦੀਆਂ, ਉਹ ਜਾਂਦੀਆਂ, ਉਹ ਜਾਂਦੀਆਂ। ਇਹ ਤਾਂ ਸਾਡੀਆਂ ਜਨਾਨੀਆਂ ਨੇ, ਜਿਹੜੀਆਂ ਸਿਰਾਂ ਨਾਲ ਨਿਭਾਉਂਦੀਆਂ ਨੇ।
ਕਿਹੜੇ ਬਾਬੇ ਆਦਮ ਦੇ ਵੇਲਿਆਂ ਦੀ ਗੱਲ ਕਰਦਾਂ ਤੇਜਪਾਲ? ਦੇਬੀ ਨੇ ਉਹਨੂੰ ਦਰੁਸਤ ਕਰਦਿਆਂ ਕਿਹਾ, ਅੱਜ ਕੱਲ੍ਹ ਆਪਣੀਆਂ ਵੀ ਨੱਕ 'ਤੇ ਮੱਖੀ ਨਹੀਂ ਬਹਿਣ ਦਿੰਦੀਆਂ। ਲੋਕਾਂ ਦੇ ਤੀਹ-ਤੀਹ ਸਾਲ ਪੁਰਾਣੇ ਵਿਆਹ ਤੜੱਕ ਕਰਕੇ ਟੁੱਟਦੇ ਦੇਖੇ ਨੇ ਮੈਂ। ਸੋ ਭੁਲੇਖੇ 'ਚ ਨਾ ਰਹੀਂ ਜੱਟਾ, ਭੂਤਕਾਲ ਛੱਡ ਵਰਤਮਾਨ ਵਿੱਚ ਆ। ਓਏ ਚੱਲ ਕੰਮ ਦੀ ਗੱਲ ਕਰਨ ਦੇ ਮੈਨੂੰ। ਤੇਜਾ ਆਪਣੀ ਗੱਲ ਕਹਿਣ ਲਈ ਤਿਆਰ ਹੋ ਗਿਆ। ਗੱਲ ਇਹ ਆ ਕਿ ਇਹ ਹੈਗਾ ਮੇਰੇ ਭਰਾ ਦਾ ਕੱਲਾ-ਕੱਲਾ ਮੁੰਡਾ। ਪਿਛਲੇ ਸੱਤ ਸਾਲਾਂ ਤੋਂ ਬੀ ਐੱਸ ਸੀ ਕਰਦਿਆਂ ਹੀ ਨਿਕਲ ਆਇਆ ਸੀ ਜਰਮਨ ਵਿੱਚ। ਗਰੀਸ, ਇਟਲੀ, ਮਾਸਕੋ ਧੱਕੇ ਖਾਂਦਾ ਬਰਲਿਨ ਪਹੁੰਚਿਆ। ਉੱਥੇ ਛੋਟੇ ਜਿਹੇ ਪਿੰਡ ਬਰੇਨ ਵਿੱਚ ਇਹਨੂੰ ਆਹ ਗੋਲਡੀ ਮਿਲ ਗਈ। ਜਰਮਨ ਸਟੈਂਡਰਡ ਨਾਲ ਬਹੁਤ ਅਮੀਰ ਨਹੀਂ, ਪਰ ਕਹਿੰਦਾ ਕਿ ਚੰਗੇ ਘਰ 'ਚੋਂ ਆ, ਪੜ੍ਹੀ ਲਿਖੀ ਵੀ ਐ। ਬੱਸ ਇਹਦੇ 'ਤੇ ਡੁੱਲ੍ਹ ਗਈ। ਨਿਊ ਨਾਜ਼ੀ ਨਕਸਲਵਾਦੀਆਂ ਨੇ ਇਹਨੂੰ ਕਤਲ ਕਰਨ ਤੱਕ ਦਾ ਧਮਕੀਆਂ ਦਿੱਤੀਆਂ ਸੀ, ਪਰ ਮਾਂ ਦੀ ਧੀ ਨਾਭੀ ਨੂੰ ਨਾ ਛੱਡ ਸਕੀ। ਮੁੰਡਾ ਹੁਸ਼ਿਆਰ ਐ, ਝੱਟ ਜਰਮਨ ਭਾਸ਼ਾ ਸਿੱਖ ਗਿਆ। ਕੰਪਿਊਟਰ ਦੀ ਕੰਪਨੀ ਵਿੱਚ ਕੰਮ ਕਰਦਾ ਉੱਥੇ। ਗੋਲਡੀ ਵੀ ਕੰਮ ਕਰਦੀ ਐ ਨਾਲ। ਖੁਸ਼ ਤਾਂ ਹੈਗੇ ਆ ਦੋਨੋਂ, ਪਰ ਗੋਰੀਆਂ ਦਾ ਕੀ ਆ, ਇਹਨਾਂ ਦਾ ਪਿਆਰ ਗੂੜ੍ਹਾ ਨਹੀਂ ਹੁੰਦਾ। ਨਾਲੇ ਆਪਣੀ ਕੌਮ ਆਪਣੀ ਕੌਮ ਹੀ ਹੁੰਦੀ ਆ। ਮੁੰਡੇ ਨੂੰ ਅਸੀਂ ਰੱਖਣਾ ਵੀ ਆਪਣੇ ਕੋਲ ਚਾਹੁੰਦੇ ਹਾਂ। ਹੁਣ ਸਾਡੇ ਕਿਹੜਾ ਕੋਈ ਔਲਾਦ ਆ। ਸੋਚਦੇ ਆਂ ਇਹਦਾ ਵਿਆਹ ਕਰ ਦਈਏ, ਫਿਰ ਆਪੇ ਪੱਕਾ ਹੋ ਜਾਣਾ ਇਹਨੇ, ਸਾਨੂੰ ਵੀ ਆਸਰਾ ਹੋਜੂ। ਪਰ ਨਵਤੇਜ ਮੰਨ ਲੂਗਾ ਤੇਰੇ ਇਸ ਅਰੇਂਜਮੈਂਟ ਨੂੰ? ਦੇਬੀ ਨੂੰ ਯਕੀਨ ਨਹੀਂ ਸੀ ਆਉਂਦਾ ਕਿ ਜਿਸ ਕੁੜੀ ਨੇ ਘਰਦਿਆਂ ਤੇ ਨਕਸਲਵਾਦੀਆਂ ਨਾਲ ਟੱਕਰ ਲੈ ਕੇ ਇਹਦੇ ਨਾਲ ਜ਼ਿੰਦਗੀ ਜਿਊਣ ਦੀ ਸੋਚ ਲਈ ਹੋਵੇ, ਉਸ ਨੂੰ ਇਹ ਕਿਵੇਂ ਛੱਡ ਦੂਗਾ। ਆਹੋ, ਇਹ ਤਾਂ ਚਾਹੁੰਦਾ ਹੈ ਕਿ ਇੰਗਲੈਂਡ ਵਿੱਚ ਸੈਟਲ ਹੋ ਜਾਵਾਂ। ਨਾਲੇ ਇਹਨੇ ਤਾਂ ਗੋਲਡੀ ਨਾਲ ਜਰਮਨ ਵਿੱਚ ਪੱਕਿਆਂ ਹੋਣ ਲਈ ਹੀ ਵਿਆਹ ਕਰਵਾਇਆ ਸੀ। ਇਹਦੇ ਨਾਲ ਇਹਦਾ ਪਿਆਰ ਪਿਊਰ ਕੋਈ ਨਹੀਂ, ਬਸ ਗੋਰਾ ਮਾਸ ਹੀ ਮੂੰਹ ਨੂੰ ਲੱਗਿਆ ਇਸ ਮੁੰਡੇ ਦੇ। ਜੇ ਗੱਲ ਬਣ ਗਈ ਤਾਂ ਜਰਮਨ ਜਾ ਕੇ ਡਾਈਵੋਰਸ ਕਰਾ ਦੇਵਾਂਗੇ ਇਹਦਾ, ਵਾਪਸ ਆ ਕੇ ਫਿਰ ਫੇਰੇ ਲੈ ਲਊ ਕਿਸੇ ਪੰਜਾਬਣ ਕੁੜੀ ਨਾਲ। ਉਹ ਸਭ ਐਦਾਂ ਘੁਸਰ-ਮੁਸਰ ਕਰ ਰਹੇ ਸੀ ਜਿਵੇਂ ਕਿਸੇ ਦਾ ਕਤਲ ਕਰਨ ਦੀਆਂ ਵਿਉਂਤਾਂ ਬਣਾ ਰਹੇ ਹੋਣ। ਮੈਨੂੰ ਨਹੀਂ ਬਈ ਤੇਰੇ ਗੋਰੀਆਂ ਬਾਰੇ ਕਮੈਂਟ ਚੰਗੇ ਲੱਗੇ, ਸੁਰਿੰਦਰ ਨੇ ਸਾਰਿਆਂ ਦੇ ਗਲਾਸਾਂ ਨੂੰ ਦੁਬਾਰਾ ਭਰਦਿਆਂ ਹੋਇਆਂ ਕਿਹਾ। ਸਾਰੀਆਂ ਗੋਰੀਆਂ ਕੰਜਰੀਆਂ ਥੋੜ੍ਹੀ ਹੁੰਦੀਆਂ ਨੇ ਕਿ ਜਦੋਂ ਚਾਹੋ ਵਰਤ ਲਓ, ਜਦੋਂ ਚਾਹੋ ਛੱਡ ਦਿਓ। ਇਹ ਵੀ ਇਨਸਾਨ ਨੇ, ਇਹਨਾਂ ਵਿੱਚ ਵੀ ਦਿਲ ਹੁੰਦਾ ਹੈ।
ਹਰ ਸਮਾਜ ਦੀਆਂ ਆਪਣੀਆਂ ਕਦਰਾਂ-ਕੀਮਤਾਂ ਹੁੰਦੀਆਂ ਨੇ। ਐਵੇਂ ਬੇਕਾਰ ਜਿਹੇ ਦੀਆਂ ਗੱਲਾਂ ਨਾ ਕਰੀ ਜਾਓ ਤੁਸੀਂ ਸਾਰੇ। ਤੇਜਿਆ, ਇਹੋ ਜਿਹੀਆਂ ਗੱਲਾਂ ਕਰਕੇ ਹੀ ਤਾਂ ਅਸੀਂ ਇੱਥੇ ਇੰਟੀਗਰੇਟ ਨਹੀਂ ਹੋ ਰਹੇ। ਸਭ ਘਸੀਆਂ-ਪਿਟੀਆਂ ਝੱਲਤ ਦੁਖੀਆਨੂਸੀ ਗੱਲਾਂ ਲਈ ਫਿਰਦੇ ਆਂ ਆਪਾਂ। ਹਜੇ ਵੀ ਚਾਹੇ ਕੋਈ ਅਨਪੜ੍ਹ ਹੋਵੇ, ਚਾਹੇ ਪੜ੍ਹਿਆ-ਲਿਖਿਆ, ਬੱਸ ਕਮਲ ਹੀ ਕੁੱਟਦਾ ਹਰ ਕੋਈ। ਤੀਹ-ਚਾਲੀ ਸਾਲ ਇੱਥੇ ਰਹਿ ਕੇ ਵੀ ਪਰਨਾਲਾ ਥਾਂ ਦੀ ਥਾਂ ਹੀ ਵਗ ਰਿਹਾ। ਤੇਜੇ ਨੇ ਭਾਂਪ ਲਿਆ ਕਿ ਇਹਨਾਂ ਸਾਰਿਆਂ ਦੇ ਤਿਲਾਂ ਵਿੱਚ ਤੇਲ ਨਹੀਂ ਹੈਗਾ। ਉਸ ਨੂੰ ਆਪ ਹੀ ਆਪਣੇ ਭਤੀਜੇ ਲਈ ਕੁਝ ਕਰਨਾ ਪਵੇਗਾ। ਕੁਝ ਦੇਰ ਹੋਰ ਗੱਲਾਂ-ਬਾਤਾਂ ਕਰਨ ਮਗਰੋਂ ਕਬਾਬ ਖਾ ਕੇ ਉਹ ਆਪਦੇ-ਆਪਦੇ ਘਰਾਂ ਨੂੰ ਖਿਸਕ ਗਏ। ਤੇਜਾ, ਨਬੀ ਤੇ ਗੋਲਡੀ ਜਦੋਂ ਘਰ ਆਏ ਤਾਂ ਪ੍ਰੀਤਮ ਕੌਰ ਬਹੁਤ ਖੁਸ਼ ਨਜ਼ਰ ਆ ਰਹੀ ਸੀ। "ਕੀ ਗੱਲ ਬਈ, ਖਿੜੀ ਪਈ ਐਂ ਫੁੱਲ ਵਾਂਗ, ਕੋਈ ਲਾਟਰੀ ਨਿਕਲ ਗਈ?" ਤੇਜੇ ਨੇ ਹੱਸ ਕੇ ਪੁੱਛਿਆ। "ਬੱਸ ਜੀ, ਲਾਟਰੀ ਹੀ ਸਮਝੋ। ਕੁਆਟਰੀ ਵਾਲੇ ਗਿੱਲਾਂ ਦਾ ਫੋਨ ਆਇਆ ਸੀ। ਕਹਿੰਦੇ ਨੇ ਕੱਲ੍ਹ ਨੂੰ ਆਪਦੇ ਮੁੰਡੇ ਨੂੰ ਲੈ ਕੇ ਆਇਓ ਨਾਲ, ਕੁੜੀ ਦੇਖ ਲਵੇ। ਰਿਸ਼ਤਾ ਸਾਨੂੰ ਮਨਜ਼ੂਰ ਆ। ਅਸੀਂ ਕਿਹੜਾ ਤੁਹਾਡੇ ਖਾਨਦਾਨ ਨੂੰ ਜਾਣਦੇ ਨਹੀਂ। ਬੱਸ ਮੁੰਡਾ ਕੁੜੀ ਇੱਕ ਦੂਜੇ ਨੂੰ ਪਸੰਦ ਕਰ ਲੈਣ।" ਪ੍ਰੀਤਮ ਕੌਰ ਤੋਂ ਤਾਂ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ। ਪ੍ਰੀਤਮ ਕੌਰ ਨੇ ਗੋਲਡੀ ਦੇ ਡੁੱਲ੍ਹ-ਡੁੱਲ੍ਹ ਪੈਂਦੇ ਹੁਸਨ ਤੇ ਹੱਸਦੇ ਮੁਸਕਰਾਉਂਦੇ ਚਿਹਰੇ ਵੱਲ ਦੇਖਿਆ। ਉਹਨੇ ਹਉਕਾ ਜਿਹਾ ਲਿਆ। "ਕੁੜੀਏ, ਜੇ ਕਿਤੇ ਤੂੰ ਜੱਟਾਂ ਦੀ ਧੀ ਹੁੰਦੀ ਤਾਂ ਕੀ ਲੋੜ ਸੀ ਸਾਨੂੰ ਹੋਰ ਕੁੜੀਆਂ ਦੇਖਣ ਦੀ? ਦੇਖਦਿਆਂ ਭੁੱਖ ਲਹਿੰਦੀ ਆ ਤੈਨੂੰ, ਜਿਵੇਂ ਕੋਈ ਅਪਸਰਾ ਧਰਤੀ 'ਤੇ ਉਤਰ ਆਈ ਹੋਵੇ। ਹਾਏ ਸਾਡੇ ਭਾਗ, ਨਾ ਰੰਗ ਸਾਡਾ, ਨਾ ਜ਼ੁਬਾਨ ਸਾਡੀ, ਨਾ ਧਰਮ ਸਾਡਾ।" ਅਸਲ ਵਿੱਚ ਕੁਵੈਂਟਰੀ ਵਾਲੇ ਜੀਵਨ ਸਿੰਘ ਦਾ ਵੀ ਇੱਕ ਦੁਖਾਂਤ ਜਿਹਾ ਹੀ ਸੀ। ਚਾਰ ਕੁੜੀਆਂ ਸਨ ਕੋਠੇ ਜਿੱਡੀਆਂ, ਕਿਸੇ ਲਈ ਵੀ ਮੁੰਡਾ ਨਹੀਂ ਸੀ ਮਿਲਦਾ। ਉਹਨਾਂ ਨੂੰ ਬਹੁਤਾ ਫਿਕਰ ਵੱਡੀ ਸ਼ਮਿੰਦਰ ਕੌਰ ਦਾ ਸੀ, ਜਿਹੜੀ ਤੀਹਾਂ ਸਾਲਾਂ ਤੋਂ ਵੀ ਉੱਪਰ ਟੱਪ ਗਈ ਸੀ। ਪੜ੍ਹੀ ਲਿਖੀ ਐ, ਸਕੂਲ ਵਿੱਚ ਵੀ ਪੜ੍ਹਾਉਂਦੀ ਐ, ਪਰ ਲੇਖਾਂ ਦਾ ਕੀ ਕੀਤਾ ਜਾਵੇ? ਪਹਿਲਾਂ-ਪਹਿਲਾਂ ਤਾਂ ਉਹਨੇ ਕਈ ਮੁੰਡੇ ਇਹ ਕਹਿ ਕੇ ਰਿਜੈਕਟ ਕਰ ਦਿੱਤੇ ਕਿ ਉਹਨਾਂ ਨੇ ਪੱਗਾਂ ਬੰਨ੍ਹੀਆਂ ਹੋਈਆਂ ਨੇ। ਫਿਰ ਉਹਨੂੰ ਇੰਡੀਆ ਤੋਂ ਮੁੰਡਾ ਮੰਗਵਾਉਣਾ ਚੰਗਾ ਨਹੀਂ ਸੀ ਲੱਗਦਾ। ਉੱਧਰ ਮਾਂ-ਬਾਪ ਦਾ ਕਸੂਰ ਇਹ ਸੀ ਕਿ ਉਹ ਇਹੋ ਜਿਹੀ ਜਿੱਦ ਫੜੀ ਬੈਠੇ ਸੀ ਕਿ ਜੇ ਮੁੰਡਾ ਹੋਵੇ ਤਾਂ ਸਿਰਫ਼ ਜੱਟਾਂ ਦਾ ਹੋਵੇ, ਨਹੀਂ ਤਾਂ ਭਾਈਚਾਰੇ ਵਿੱਚ ਇੱਜ਼ਤ ਨਹੀਂ ਰਹਿਣੀ।
ਇੱਕ ਵਾਰ ਸ਼ਮਿੰਦਰ ਨਾਲ ਪੜ੍ਹਦਾ ਮੁੰਡਾ ਉਹਨਾਂ ਨੂੰ ਬੜਾ ਪਸੰਦ ਆਇਆ ਸੀ, ਪਰ ਜਦੋਂ ਪਤਾ ਲੱਗਿਆ ਕਿ ਉਹ ਜੱਟਾਂ ਦਾ ਨਹੀਂ, ਫੇਰ ਇਸ ਜੱਟ ਪਰਿਵਾਰ ਨੂੰ ਇਹ ਮੁੰਡਾ ਵੀ ਡਰੌਪ ਕਰਨਾ ਪਿਆ। ਹੁਣ ਜਦੋਂ ਤੱਕ ਸ਼ਮਿੰਦਰ ਨਹੀਂ ਵਿਆਹੀ ਜਾਂਦੀ, ਛੋਟੀਆਂ ਦਾ ਵਿਆਹ ਕਿਵੇਂ ਕਰ ਦੇਣ? ਇੱਕ ਅਜੀਬ ਕਿਸਮ ਦੀ ਸਥਿਤੀ ਪੈਦਾ ਹੋ ਗਈ ਸੀ ਉਹਨਾਂ ਦੇ ਘਰ ਵਿੱਚ। ਟੈਨਸ਼ਨ ਵਧ ਗਈ ਸੀ। ਸ਼ਮਿੰਦਰ ਦੀ ਮਾਂ ਪਰਸਿੰਨ ਕੌਰ ਬਿਮਾਰ ਰਹਿਣ ਲੱਗ ਪਈ। ਡਿਪਰੈਸ਼ਨ ਦੇ ਕਈ-ਕਈ ਦਿਨ ਉਹਦੇ ਡਾਢੇ ਤਰਸਯੋਗ ਨਿਕਲਦੇ। ਉਹ ਖਿਝ-ਖਿਝ ਕੇ ਪੈਂਦੀ, ਨਿੱਕੀ-ਨਿੱਕੀ ਗੱਲ ਦਾ ਪਹਾੜ ਬਣਾ ਲੈਂਦੀ। ਉਹ ਸੋਚਦੀ ਕਿ ਕੌਣ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਧੀਆਂ ਤੇ ਪੁੱਤਾਂ ਵਿੱਚ ਕੋਈ ਫਰਕ ਨਹੀਂ। ਧੀਆਂ ਕਰਕੇ ਜਿਹੜੇ ਚੁੱਲ੍ਹੇ ਵਿੱਚ ਮਾਪਿਆਂ ਨੂੰ ਬਲਣਾ ਪੈਂਦਾ ਹੈ, ਉਹ ਸਾਡੇ ਘਰੇ ਆ ਕੇ ਦੇਖਣ। ਪਰਸਿੰਨ ਕੌਰ ਤੇ ਜੀਵਨ ਸਿੰਘ ਨੇ ਗੱਲ ਦਾ ਫੈਸਲਾ ਕਰ ਲਿਆ ਕਿ ਖੂਹ ਵਿੱਚ ਜਾਣ ਜਾਤਾਂ ਤੇ ਗੋਤ, ਜਿੱਥੇ ਕਿਤੇ ਕੁੜੀ ਦਾ ਸੰਜੋਗ ਬਣਦਾ ਬਣਾ ਲੈਣਾ ਚਾਹੀਦਾ। ਇੱਕ ਵਾਰ ਉਹਨਾਂ ਨੇ ਪੰਜਾਬੀ ਪੇਪਰ ਵਿੱਚ ਇਸ਼ਤਿਹਾਰ ਵੀ ਦਿੱਤਾ ਕਿ ਸ਼ਮਿੰਦਰ ਦੇ ਰਿਸ਼ਤੇ ਲਈ, ਪਰ ਜਿੰਨੇ ਚਿੱਠੀਆਂ ਖ਼ਤ ਆਏ, ਉਹ ਸਭ ਮੁੰਡੇ ਵਾਲਿਆਂ ਵੱਲੋਂ ਸੀ ਜਿਹੜੇ ਵਿਜ਼ਟਰ ਬਣ ਕੇ ਇੱਥੇ ਆਏ ਸਨ ਜਾਂ ਫਿਰ ਬਤੌਰ ਪੋਲੀਟੀਕਲ ਰਿਫਿਊਜੀ ਲੈ ਕੇ ਇੱਥੇ ਰਹਿ ਰਹੇ ਸਨ। ਭਲਾ ਸਿਰਫ਼ ਇਮੀਗ੍ਰੇਸ਼ਨ ਸਿੱਧੀ ਕਰਵਾਉਣ ਵਾਲੇ ਮੁੰਡੇ ਦੇ ਹੱਥ ਕੋਈ ਆਪਣੀ ਧੀ ਦਾ ਪੱਲਾ ਕਿਵੇਂ ਫੜਾ ਦੇਵੇ? ਕੁਝ ਸੋਚਣਾ ਵੀ ਪੈਂਦਾ ਹੈ, ਆਖ਼ਰ ਜ਼ਿੰਦਗੀ ਦਾ ਸਵਾਲ ਹੈ। ਚਾਰੇ ਕੁੜੀਆਂ ਮਾਂ-ਬਾਪ ਦਾ ਦੁੱਖ ਸਮਝਦੀਆਂ ਸਨ, ਪਰ ਹੁਣ ਕਦੇ-ਕਦੇ ਬਾਗੀ ਕਿਸਮ ਦੀਆਂ ਗੱਲਾਂ ਵੀ ਕਰਨ ਲੱਗ ਪਈਆਂ। ਉਹ ਅਕਸਰ ਕਹਿਣ ਲੱਗ ਪਈਆਂ, ਉਹ ਆਪੇ ਹੀ ਕਿਸੇ ਨਾਲ ਵਿਆਹ ਕਰਵਾ ਲੈਣਗੀਆਂ। ਜੇ ਵਿਆਹ ਨਾ ਵੀ ਹੋਇਆ ਤਦ ਵੀ ਕੋਈ ਗੱਲ ਨਹੀਂ। ਇਹਨਾਂ ਦੇਸ਼ਾਂ ਵਿੱਚ ਤਾਂ ਕਈ ਕੁੜੀਆਂ ਵਿਆਹ ਦੇ ਬੰਧਨ ਵਿੱਚ ਬੱਝਣ ਦੇ ਹੱਕ ਵਿੱਚ ਹੀ ਨਹੀਂ। ਇਹ ਸਾਡਾ ਸਮਾਜ ਹੀ ਆ ਜਿਹੜਾ ਵਿਆਹ ਨੂੰ ਜ਼ਿੰਦਗੀ ਦਾ ਇੱਕ ਅਟੁੱਟ ਅੰਗ ਮੰਨਦਾ। ਵਿਆਹ ਬਾਝੋਂ ਜੀਵਨ ਅਧੂਰਾ ਰਹਿ ਜਾਂਦਾ। ਸ਼ਮਿੰਦਰ ਨੂੰ ਇਸ ਗੱਲ ਦਾ ਸਭ ਤੋਂ ਵੱਧ ਦੁੱਖ ਸੀ ਕਿ ਉਹਦੇ ਮਾਂ-ਬਾਪ ਉਹਦੇ ਲਈ ਦੁਖੀ ਹਨ। ਕਿੰਨੇ ਹੀ ਮੁੰਡੇ ਉਹ ਦੇਖ ਚੁੱਕੀ ਸੀ, ਕਿੰਨੇ ਹੀ ਮੁੰਡੇ ਉਹਨੂੰ ਦੇਖ ਚੁੱਕੇ ਸੀ। ਕਈਆਂ ਨੂੰ ਉਸ ਨੇ ਰਿਜੈਕਟ ਕੀਤਾ, ਕਈਆਂ ਨੇ ਉਸ ਨੂੰ ਰਿਜੈਕਟ ਕੀਤਾ। ਬਸ ਐਵੇਂ ਹੀ ਜ਼ਿੰਦਗੀ ਲੰਘ ਰਹੀ ਸੀ। ਮਾਂ-ਬਾਪ ਫਿਕਰਾਂ ਵਿੱਚ ਗਰਕਦੇ ਜਾ ਰਹੇ ਸਨ। ਹੁਣ ਅਚਾਨਕ ਜਦੋਂ ਸਾਊਥ ਹਾਲ ਵਾਲੇ ਤੇਜਾ ਸਿੰਘ ਦਾ ਫੋਨ ਆਇਆ ਤਾਂ ਸ਼ਮਿੰਦਰ ਦਾ ਬਾਪ ਇਉਂ ਕਾਹਲਾ ਪੈ ਰਿਹਾ ਸੀ ਜਿਵੇਂ ਮੁੰਡੇ ਬਾਰੇ ਬਹੁਤਾ ਕੁਝ ਜਾਣੇ ਬਿਨਾਂ ਹੀ ਕੁੜੀ ਉਸ ਨਾਲ ਤੋਰ ਦੇਣੀ ਚਾਹੁੰਦਾ ਹੋਵੇ।
ਤੇਜੇ ਦੀ ਪਤਨੀ ਪ੍ਰੀਤਮ ਕੌਰ ਨੇ ਸਾਫ਼-ਸਾਫ਼ ਦੱਸਿਆ ਸੀ ਕਿ ਨਵਤੇਜ ਇਲੀਗਲ ਤੌਰ 'ਤੇ ਜਰਮਨੀ ਪੁੱਜਿਆ ਸੀ, ਪਰ ਹੁਣ ਉੱਥੇ ਪੱਕਾ ਐ। ਹੁਣ ਉਹਨਾਂ ਦੀ ਖ਼ਵਾਹਿਸ਼ ਆ ਕਿ ਨਵਤੇਜ ਹੁਣ ਉਹਨਾਂ ਕੋਲ ਇੰਗਲੈਂਡ ਆ ਕੇ ਰਹੇ। ਇਸ ਲਈ ਉਹ ਇੱਥੇ ਕੁੜੀ ਲੱਭ ਰਹੇ ਨੇ। ਜੀਵਨ ਸਿੰਘ ਨੂੰ ਉਦੋਂ ਵੀ ਕੋਈ ਹੈਰਾਨੀ ਨਾ ਹੋਈ, ਜਦੋਂ ਪ੍ਰੀਤਮ ਕੌਰ ਨੇ ਉਮਰ ਦੇ ਫ਼ਰਕ ਵੱਲ ਵੀ ਕੋਈ ਧਿਆਨ ਨਹੀਂ ਸੀ ਦਿੱਤਾ। ਸ਼ਮਿੰਦਰ ਬੱਤੀਆਂ ਦੀ ਸੀ, ਨਵਤੇਜ ਅਠਾਈਆਂ ਦਾ। ਆਮ ਤੌਰ 'ਤੇ ਕੁੜੀ ਤਾਂ ਮੁੰਡੇ ਨਾਲੋਂ ਉਮਰ ਵਿੱਚ ਛੋਟੀ ਹੁੰਦੀ ਹੈ, ਪਰ ਇਮੀਗ੍ਰੇਸ਼ਨ ਦੇ ਚੱਕਰ ਵਿੱਚ ਬਥੇਰਾ ਕੁਝ ਚੱਲ ਜਾਂਦਾ। ਸ਼ਮਿੰਦਰ ਤਾਂ ਪਹਿਲਾਂ ਹੀ ਕਹਿੰਦੀ ਹੁੰਦੀ ਸੀ ਕਿ ਜੇ ਮੁੰਡਾ ਚਾਹੁੰਦਾ ਕਿ ਕੁੜੀ ਉਸ ਤੋਂ ਛੋਟੀ ਹੋਵੇ, ਫਿਰ ਕੁੜੀ ਕਿਉਂ ਨਹੀਂ ਕਹਿ ਸਕਦੀ ਕਿ ਮੁੰਡਾ ਉਸ ਤੋਂ ਛੋਟਾ ਹੋਵੇ। ਟੈਲੀਫੋਨ ਉੱਤੇ ਸਭ ਕੁਝ ਤੈਅ ਹੋ ਗਿਆ। ਐਤਵਾਰ ਵਾਲੇ ਦਿਨ ਨਵਤੇਜ, ਤਜਿੰਦਰਪਾਲ, ਪ੍ਰੀਤਮ ਕੌਰ ਕਵੈਂਟਰੀ ਆਉਣਗੇ ਤੇ ਸ਼ਮਿੰਦਰ ਨੂੰ ਦੇਖ ਕੇ ਜਾਣਗੇ। ਜੇ ਮੁੰਡੇ-ਕੁੜੀ ਨੂੰ ਸਾਰੀ ਗੱਲ ਪਸੰਦ ਆਵੇਗੀ ਤਾਂ ਵਿਆਹ ਦੀ ਤਰੀਕ ਪੱਕੀ ਕਰ ਲੈਣਗੇ। ਮੁੰਡਾ ਜਰਮਨੀ ਵਾਲੀ ਜੌਬ ਤੋਂ ਅਸਤੀਫ਼ਾ ਦੇ ਆਵੇਗਾ, ਉੱਥੋਂ ਆਪਣਾ ਸਾਮਾਨ ਵੀ ਇੱਥੇ ਲੈ ਆਵੇਗਾ। ਸਾਂਭ-ਸੰਭਾਲ ਵਿੱਚ ਕੁਝ ਮਹੀਨੇ ਤਾਂ ਲੱਗ ਹੀ ਜਾਣਗੇ। ਐਤਵਾਰ ਦਾ ਦਿਨ ਆਇਆ। ਨਵਤੇਜ ਨੇ ਗੋਲਡੀ ਨੂੰ ਲੰਡਨ ਦੀ ਸੈਰ ਕਰਾਉਣ ਦੇ ਬਹਾਨੇ ਆਪਣੇ ਚਾਚੇ ਦੇ ਦੋਸਤ ਦੀ ਕੁੜੀ ਕੋਲ ਛੱਡ ਦਿੱਤਾ। ਬਹਾਨਾ ਲਾਇਆ ਕਿ ਉਹ ਕਿਸੇ ਅਜਿਹੇ ਰਿਸ਼ਤੇਦਾਰ ਨੂੰ ਮਿਲਣ ਜਾ ਰਹੇ ਨੇ, ਜਿਹੜਾ ਕਿਸੇ ਹੋਰ ਕਿਸਮ ਦੇ ਵਿਚਾਰਾਂ ਦਾ ਹੈ। ਗੋਲਡੀ ਨੂੰ ਦੁੱਖ ਤਾਂ ਬਹੁਤ ਹੋਇਆ ਕਿ ਜਦੋਂ ਨਵਤੇਜ ਨਾਲ ਮੈਂ ਵਿਆਹੀ ਹੋਈ ਆਂ ਤਾਂ ਇਸ ਵਿੱਚ ਸ਼ਰਮਿੰਦਾ ਹੋਣ ਦੀ ਕਿਹੜੀ ਗੱਲ ਆ? ਸਭ ਨੂੰ ਦੱਸ ਕਿਉਂ ਨਹੀਂ ਦਿੰਦਾ ਨਵਤੇਜ ਕਿ ਮੈਂ ਗੋਲਡੀ ਮੇਰੇ ਘਰ ਵਾਲੀ ਆ? ਪਰ ਫਿਰ ਗੋਲਡੀ ਆਪ ਹੀ ਸੋਚ ਲੈਂਦੀ ਕਿ ਨਵਤੇਜ ਨੂੰ ਜ਼ਿਆਦਾ ਪਤਾ ਇਸ ਗੱਲ ਦਾ ਖੁੱਲ੍ਹਮ-ਖੁੱਲ੍ਹਾ ਕਦੋਂ ਕਰਨੀ ਆ ਤੇ ਇਸ ਨੂੰ ਦੁਨੀਆ ਸਾਹਮਣੇ ਕਦੋਂ ਤੇ ਕਿਵੇਂ ਲੈ ਕੇ ਆਉਣਾ। ਇੰਡੀਅਨ ਸਮਾਜ ਬਾਰੇ ਤਾਂ ਆਖਰ ਇਹਨੂੰ ਹੀ ਜ਼ਿਆਦਾ ਪਤਾ ਹੈ। ਪਿੰਕੀ ਉਹਨਾਂ ਦੇ ਘਰ ਗੋਲਡੀ ਨੂੰ ਛੱਡਣ ਗਏ। ਉਹਨਾਂ ਨੇ ਦੇਖਿਆ ਗੋਲਡੀ ਉਦਾਸ ਆ। ਪ੍ਰੀਤਮ ਕੌਰ ਨੇ ਕਿਹਾ, "ਵੇ ਕਾਕਾ, ਕੀ ਗੱਲ ਆ? ਇਹਨੂੰ ਤਾਂ ਬਿਲਕੁਲ ਹੀ ਡਰਿੱਪ ਜਿਹੀ ਆ, ਇਹ ਢਿੱਲੀ ਜਿਹੀ ਪਈ ਆ। ਅੱਜ ਤਾਂ ਰਤਾ ਵੀ ਨਹੀਂ ਹੱਸੀ, ਫੁੱਲ ਵਾਂਗ ਕੁਮਲਾਈ ਪਈ ਆ।" "ਇਹ ਮੈਥੋਂ ਵਿਛੜਨਾ ਚੰਗਾ ਨਹੀਂ ਸਮਝਦੀ ਚਾਚੀ। ਰਾਤੀਂ ਵੀ ਰੋਂਦੀ ਕਹਿੰਦੀ ਸੀ ਕਿ ਕੋਈ ਗੱਲ ਐ ਜਿਹੜੀ ਤੁਸੀਂ ਮੇਰੇ ਕੋਲੋਂ ਲੁਕਾ ਰਹੇ ਹੋ। ਘੜੀ-ਮੁੜੀ ਇਹੋ ਕਹੀ ਜਾਵੇ ਕਿ ਮੈਥੋਂ ਕੋਈ ਗਲਤੀ ਹੋ ਗਈ ਜਿਹੜੀ ਤੁਸੀਂ ਸਾਰੇ ਘੁਸਰ-ਮੁਸਰ ਕਰ ਰਹੇ ਹੋ। ਤੇ ਨਾਲੇ ਕਹਿੰਦੀ, ਇੱਕ ਮੈਨੂੰ ਪੰਜਾਬੀ ਨਹੀਂ ਆਉਂਦੀ, ਦੂਜਾ ਮੈਂ ਕਿਸੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਨਹੀਂ ਕਰ ਸਕਦੀ।
ਨਬੀ ਬੋਲਿਆ, "ਬੱਸ ਕਹੀ ਜਾਂਦੀ ਆ ਚਾਚੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਆਂ, ਮੈਨੂੰ ਛੱਡ ਕੇ ਨਾ ਜਾਈਂ ਕਦੇ, ਮੈਂ ਮਰ ਜੂੰ ਤੇਰੇ ਬਿਨਾਂ, ਬੇਵਫ਼ਾਈ ਨਾ ਕਰੀਂ ਮੇਰੇ ਨਾਲ।" ਦੱਸੋ ਕੀ ਕਰੇ ਬੰਦਾ ਭਲਾ? ਕਵੈਂਟਰੀ ਪੁੱਜੇ ਤਾਂ ਜੀਵਨ ਸਿੰਘ ਹੋਣਾਂ ਨੇ ਉਹਨਾਂ ਦੀ ਖੂਬ ਖਾਤਰਦਾਰੀ ਕੀਤੀ। ਨਬੀ ਸ਼ਮਿੰਦਰ ਨੂੰ ਇੱਕ ਅਲੱਗ ਕਮਰੇ ਵਿੱਚ ਬਿਠਾ ਦਿੱਤਾ ਗਿਆ। ਉਹਨਾਂ ਨੇ ਇੱਕ ਦੂਜੇ ਨਾਲ ਵਿਚਾਰ ਸਾਂਝੇ ਕੀਤੇ। ਨਵਤੇਜ ਉੱਤੇ ਤਾਂ ਕਹਿਰਾਂ ਦੀ ਜਵਾਨੀ ਸੀ। ਉਹਨੂੰ ਭਲਾ ਕਿਹੜੀ ਕੁੜੀ ਪਸੰਦ ਨਹੀਂ ਕਰੇਗੀ? ਸ਼ਮਿੰਦਰ ਵੀ ਕੋਈ ਘੱਟ ਨਹੀਂ ਸੀ। ਪਰ ਇਹਨਾਂ ਗੱਲਾਂ ਤੋਂ ਵੱਡੀ ਗੱਲ ਇਹ ਸੀ ਕਿ ਇਸ ਰਿਸ਼ਤੇ ਦੀ ਪੂਰਤੀ ਵਿੱਚ ਦੋਨਾਂ ਦੇ ਸਵਾਰਥ ਬੱਝੇ ਹੋਏ ਸੀ। ਨਬੀ ਇੰਗਲੈਂਡ ਦੀ ਇਮੀਗ੍ਰੇਸ਼ਨ ਪਿੱਛੇ ਸੀ, ਸ਼ਮਿੰਦਰ ਮਾਂ-ਬਾਪ ਦੇ ਚੈਨ ਦੀ ਤਲਾਸ਼ ਵਿੱਚ। ਇਹ ਚੈਨ ਉਹਦੇ ਮਾਂ-ਬਾਪ ਨੂੰ ਉਦੋਂ ਹੀ ਮਿਲਣਾ ਸੀ ਜਦੋਂ ਸ਼ਮਿੰਦਰ ਦਾ ਵਿਆਹ ਹੋ ਜਾਣਾ ਸੀ। ਨਾ ਨਬੀ ਨੂੰ ਪਰਵਾਹ ਸੀ ਕਿ ਸ਼ਮਿੰਦਰ ਉਹ ਤੋਂ ਪੰਜ ਸਾਲ ਵੱਡੀ ਆ। ਨਾ ਸ਼ਮਿੰਦਰ ਨੂੰ ਸ਼ਿਕਾਇਤ ਸੀ ਕਿ ਨਵਤੇਜ ਦਾ ਇਮੀਗ੍ਰੇਸ਼ਨ ਸਟੇਟਸ ਕੀ ਹੈ। ਉਹਨਾਂ ਦੇ ਘਰੋਂ ਤੁਰਨ ਲੱਗਿਆਂ ਦੋਹਾਂ ਪਾਸਿਆਂ ਦੇ ਪਰਿਵਾਰਾਂ ਨੂੰ ਪਤਾ ਲੱਗ ਗਿਆ ਕਿ ਸ਼ਮਿੰਦਰ ਤੇ ਨਵਤੇਜ ਇੱਕ ਦੂਜੇ ਨਾਲ ਜੀਵਨ ਬਿਤਾਉਣ ਲਈ ਤਿਆਰ ਨੇ। ਜੀਵਨ ਸਿੰਘ ਨੇ ਸ਼ਗਨ ਵਜੋਂ ਇੱਕ ਪੰਜਾਹ ਦਾ ਨੋਟ ਨਬੀ ਦੇ ਹੱਥ ਵਿੱਚ ਫੜਾ ਦਿੱਤਾ। ਤੇਜੇ ਨੇ ਕਿਹਾ ਕਿ ਨਵਤੇਜ ਤਾਂ ਫਿਲਹਾਲ ਜਰਮਨ ਚਲਾ ਜਾਵੇਗਾ ਤੇ ਵਿਆਹ ਆਦਿ ਦੀ ਤਰੀਕ ਟੈਲੀਫੋਨ ਰਾਹੀਂ ਤੈਅ ਕਰ ਲਈ ਜਾਊਗੀ। ਸਾਊਥਹਾਲ ਤੇਜੇ ਦੇ ਘਰ ਵਿੱਚ ਪਹੁੰਚੇ ਤਾਂ ਚਾਹ-ਪਾਣੀ ਪੀ ਕੇ ਅਜੇ ਬੈਠੇ ਹੀ ਸੀ ਕਿ ਪਿੰਕੀ ਤੇ ਗੋਲਡੀ ਵੀ ਆ ਗਈਆਂ। ਪਿੰਕੀ ਨੇ ਕਿਹਾ, "ਗੋਲਡੀ ਤਾਂ ਗੋਲਡ ਐ, ਖਰਾ ਗੋਲਡ। ਇਹ ਤਾਂ ਬਹੁਤ ਸਿਆਣੀ ਤੇ ਸੁੰਘੜ ਕੁੜੀ ਆ। ਜਿੰਨੀ ਕੁ ਜ਼ਬਾਨ ਮੈਨੂੰ ਆਉਂਦੀ ਸੀ, ਅਸੀਂ ਤਾਂ ਬਈ ਬਹੁਤ ਗੱਲਾਂ ਕੀਤੀਆਂ ਇੱਕ ਦੂਜੇ ਨਾਲ। ਨਵਤੇਜ ਭਾਜੀ ਨੂੰ ਤਾਂ ਇਹ ਇੰਨਾ ਪਿਆਰ ਕਰਦੀ ਆ ਕਿ ਮੈਂ ਦੱਸ ਨਹੀਂ ਸਕਦੀ। ਜਦੋਂ ਦਾ ਤੁਸੀਂ ਇਸ ਨੂੰ ਮੇਰੇ ਕੋਲ ਛੱਡ ਕੇ ਗਏ ਓ, ਉਦੋਂ ਦੀ ਹੀ ਬੱਸ ਭਾਜੀ ਬਾਰੇ ਹੀ ਗੱਲਾਂ ਕਰ ਰਹੀ ਆ। She is crazy about him. ਕਹਿੰਦੀ ਐ ਮੈਂ ਅੰਗਰੇਜ਼ੀ ਵੀ ਸਿੱਖਣੀ ਆ, ਪੰਜਾਬੀ ਵੀ ਸਿੱਖਣੀ ਆ। ਕਹਿੰਦੀ ਮੈਂ ਤਾਂ ਨਵਤੇਜ ਨੂੰ ਖੁਸ਼ ਕਰਨਾ ਚਾਹੁੰਦੀ ਆਂ ਹਰ ਤਰ੍ਹਾਂ ਨਾਲ। ਉਹ ਜਿੱਦਾਂ ਕਹੇਗਾ ਮੈਂ ਉਵੇਂ ਹੀ ਕਰਾਂਗੀ।" ਗੋਲਡੀ ਦੌੜ ਕੇ ਨਵਤੇਜ ਦੇ ਗਲ ਲੱਗ ਕੇ ਚਿੰਬੜ ਗਈ। ਉਹਦੇ ਕੰਨ ਵਿੱਚ ਹੌਲੀ ਜਿਹੀ ਕਿਹਾ, "ਆਈ ਲਵ you." ਰਾਤ ਪਈ ਤਾਂ ਗੋਲਡੀ ਤੇ ਨਵਤੇਜ ਪਏ ਸੀ, ਗੱਲਾਂ ਕਰ ਰਹੇ ਸੀ। ਨਵਤੇਜ ਪੰਜਾਬ, ਪੰਜਾਬੀਆਂ ਤੇ ਇੰਡੀਅਨ ਕਲਚਰ ਦੀਆਂ ਗੱਲਾਂ ਕਰ ਰਿਹਾ ਸੀ। ਗੋਲਡੀ ਜਰਮਨ ਹਿਸਟਰੀ ਤੇ ਭਾਈਚਾਰੇ ਦੀਆਂ ਗੱਲਾਂ ਕਰ ਰਹੀ ਸੀ। ਪਰ ਅਚਾਨਕ ਉਹਨੇ ਉਹਨੂੰ ਦੱਸ ਦਿੱਤਾ ਕਿ ਕਿੰਨੇ ਹੀ ਦਿਨਾਂ ਤੋਂ ਉਹ ਕੁਝ ਲੁਕਾ ਰਹੀ ਆ, ਜਿਹੜਾ ਉਸ ਤੋਂ ਹੁਣ ਲੁਕਾਇਆ ਨਹੀਂ ਜਾਣਾ। ਉਹ ਮਾਂ ਬਣਨ ਵਾਲੀ ਆ, ਨਵਤੇਜ ਦੇ ਬੱਚੇ ਦੀ ਮਾਂ। ਫਿਰ ਉਹ ਖੁਸ਼ੀ ਵਿੱਚ ਰੋਣ ਲੱਗ ਪਈ। ਨਵਤੇਜ ਉਹਦੇ ਰੇਸ਼ਮੀ ਵਾਲਾਂ ਨੂੰ ਪਲੋਸਦਾ ਰਿਹਾ, ਘੜੀ-ਮੁੜੀ ਉਹਦਾ ਮੱਥਾ ਚੁੰਮਦਾ ਰਿਹਾ। ਸਵੇਰ ਹੋਈ, ਤਜਿੰਦਰਪਾਲ ਤੇ ਪ੍ਰੀਤਮ ਕੌਰ ਕੰਮਾਂ 'ਤੇ ਜਾ ਚੁੱਕੇ ਸੀ।
ਤੈਅ ਕੀਤੇ ਪ੍ਰੋਗਰਾਮ ਅਨੁਸਾਰ ਉਹਨਾਂ ਨੇ ਜਦੋਂ ਸ਼ਾਮੀਂ ਆਉਣਾ ਸੀ ਤਾਂ ਵਿਆਹ ਦੀ ਤਰੀਕ ਬਾਰੇ ਗੱਲਬਾਤ ਕਰਨੀ ਸੀ। ਜੇ ਗੱਲ ਸਿਰਫ਼ ਵਿਆਹ ਤੱਕ ਰੱਖਣ ਦੀ ਹੁੰਦੀ ਤਾਂ ਹੋਰ ਸੀ, ਪਰ ਸਭ ਤੋਂ ਪਹਿਲਾਂ ਤਾਂ ਨਵਤੇਜ ਨੂੰ ਜਰਮਨ ਜਾ ਕੇ ਗੋਲਡੀ ਨਾਲ ਤਲਾਕ ਲੈਣਾ ਸੀ। ਪਤਾ ਨਹੀਂ ਕਿੰਨੀ ਦੇਰ ਲੱਗਣੀ ਸੀ ਇਸ ਕੰਮ ਵਿੱਚ। ਜੇ ਤਲਾਕ ਨਹੀਂ ਦਿੰਦਾ ਤਾਂ ਇਮੀਗ੍ਰੇਸ਼ਨ ਨਹੀਂ ਸੀ ਮਿਲਣੀ ਇੰਗਲੈਂਡ ਦੀ। ਕੰਮ ਸਿੱਧਾ ਜਿਹਾ ਨਹੀਂ ਸੀ। ਸ਼ਾਮੀਂ ਤੇਜਾ ਸਿੰਘ ਘਰ ਆਇਆ ਤਾਂ ਟੇਬਲ 'ਤੇ ਉਸ ਨੇ ਲਿਫ਼ਾਫ਼ਾ ਪਿਆ ਵੇਖਿਆ। ਉਸ ਉੱਤੇ ਪੰਜਾਬੀ ਵਿੱਚ ਲਿਖਿਆ ਹੋਇਆ ਸੀ, ਚਾਚਾ ਜੀ ਦੇ ਲਈ। ਤੇਜੇ ਨੇ ਕਾਹਲੀ-ਕਾਹਲੀ ਲਿਫ਼ਾਫ਼ਾ ਖੋਲ੍ਹਿਆ। ਨਵਤੇਜ ਵੱਲੋਂ ਲਿਖਿਆ ਹੋਇਆ ਇੱਕ ਛੋਟਾ ਜਿਹਾ ਖ਼ਤ ਸੀ। ਚਾਚਾ ਜੀ, ਐਨਾ ਹੌਸਲਾ ਨਹੀਂ ਮੇਰੇ ਵਿੱਚ ਕਿ ਮੈਂ ਆਹਮੋ-ਸਾਹਮਣੇ ਹੋ ਕੇ ਤੁਹਾਨੂੰ ਇਹ ਗੱਲ ਦੱਸ ਸਕਦਾ। ਮੈਂ ਬਹੁਤ ਬੁਜ਼ਦਿਲ ਆਂ, ਮੈਨੂੰ ਮਾਫ਼ ਕਰ ਦਿਓ। ਮੈਂ ਗੋਲਡੀ ਨੂੰ ਨਹੀਂ ਛੱਡ ਸਕਦਾ। ਇਸ ਨੇ ਮੇਰੀ ਉਸ ਵੇਲੇ ਬਾਂਹ ਫੜੀ ਸੀ ਜਦੋਂ ਮੈਂ ਜ਼ਿੰਦਗੀ ਦੇ ਮਝਧਾਰ ਵਿੱਚ ਗੋਤੇ ਖਾ ਰਿਹਾ ਸੀ। ਹੁਣ ਮੈਂ ਇਹਦੀ ਬਾਂਹ ਕਿਵੇਂ ਛੱਡ ਦੇਵਾਂ? ਇਹ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਆ। ਇਹ ਮੈਨੂੰ ਬਹੁਤ ਪਿਆਰ ਕਰਦੀ ਆ। ਮੈਂ ਵੀ ਇਹਦੇ ਬਿਨਾਂ ਖੁਸ਼ ਨਹੀਂ ਰਹਿ ਸਕਦਾ। ਕੋਸ਼ਿਸ਼ ਕਰਿਓ ਕਿ ਤੁਸੀਂ ਮੈਨੂੰ ਸਮਝ ਸਕੋ। ਕਮੈਂਟਰੀ ਵਾਲਿਆਂ ਦੇ ਸ਼ਗਨ ਦਾ ਪੰਜਾਹਾਂ ਦਾ ਨੋਟ ਸਾਡੇ ਬੈੱਡਰੂਮ ਦੇ ਡਰੈਸਿੰਗ ਟੇਬਲ 'ਤੇ ਪਿਆ। ਉਹਨਾਂ ਕੋਲੋਂ ਮੇਰੇ ਵੱਲੋਂ ਮਾਫ਼ੀ ਮੰਗ ਲਿਓ, ਖਾਸ ਕਰਕੇ ਸ਼ਮਿੰਦਰ ਕੋਲੋਂ। ਤੁਹਾਡਾ ਨਵਤੇਜ। ਤੇਜਾ ਸਿੰਘ ਤਿਲਮਿਲਾ ਉੱਠਿਆ। ਜਿਉਂ ਹੀ ਪ੍ਰੀਤਮ ਕੌਰ ਘਰ ਆਈ ਤਾਂ ਉਸ ਨੇ ਉੱਚੀ ਦੇ ਕੇ ਕਿਹਾ, ਦੇਬੀ ਦੀ ਗੱਲ ਠੀਕ ਨਿਕਲੀ। ਗੋਰੇ ਮਾਸ ਦਾ ਲੋਭੀ ਨਿਕਲਿਆ ਸਾਡਾ ਨਵਤੇਜ। ਸਾਲਾ ਸਟੂਪਿਡ ਨਾ ਹੋਵੇ ਕਿਸੇ ਥਾਂ ਦਾ। ਸਾਲਿਆ ਮੌਜਾਂ ਲੁੱਟ ਲਈਆਂ ਗੋਰੇ ਮਾਸ ਦੀਆਂ, ਹੁਣ ਦਫ਼ਾ ਕਰ ਪਰ੍ਹਾਂ ਇਹਨੂੰ। ਤੇਜਾ ਜ਼ੋਰ-ਜ਼ੋਰ ਦੀ ਪੈਰ ਪਟਕਾਉਂਦਾ ਹੋਇਆ ਗੋਲਡੀ ਤੇ ਨਵਤੇਜ ਬਾਝੋਂ ਸੁੰਨੇ ਹੋਏ ਘਰ ਨੂੰ ਘੂਰਦਾ ਰਿਹਾ। ਪ੍ਰੀਤਮ ਕੌਰ ਵੀ ਗੁੰਮਸੁੰਮ ਹੋਈ ਬੈਠੀ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਬੇਹੱਦ ਪਸੰਦ ਆਈ ਹੋਵੇਗੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਬਾਕੀ ਦੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਧੰਨਵਾਦ।